ਮੈਨੂੰ ਕਹਿੰਦੇ ਨਾਲ ਚੱਲ, ਮੈਂ ਕਿਹਾ ਮੈਂ ਨਹਾਉਣਾ, ਮੈਂ ਬਾਅਦ ਚੋਂ ਜਾਊਂਗੀ, ਤੂੰ ਹਰ ਜਗ੍ਹਾ ਮੈਨੂੰ ਨਾ ਲੈ ਕੇ ਜਾਇਆ ਕਰ। ਏਦਾਂ ਹੀ ਚਲੇ ਗਏ। ਲਿਆ ਦੋ ਉਹਨੂੰ ਵਾਪਸ। ਜਲੰਧਰ ਮੇਰੇ ਨਾਲ ਰਹਿੰਦੇ ਸੀ ਪੁਲਿਸ ਲਾਈਨ 'ਚ। ਘਰੇ ਅਸੀਂ ਆਉਂਦੇ ਹੀ ਨਹੀਂ ਸੀ, ਅਸੀਂ ਰਹਿੰਦੇ ਹੀ ਉੱਥੇ ਸੀ, ਮੇਰੇ ਕੋਲ ਹੀ ਰਹਿੰਦੇ, ਮੇਰੇ ਕੁਆਟਰ 'ਚ। ਉੱਥੇ ਤਾਂ ਕੋਈ ਚੀਜ਼ ਬੰਦਾ ਉੱਪਰ ਵੀ ਨਹੀਂ ਜਾ ਸਕਦਾ, ਡਰੱਗ ਕਿੱਥੋਂ ਚੱਲ ਜਾਣਾ। 6 ਵਜੇ ਗੱਲ ਹੋਈ ਆ, ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਬਸ ਇੱਕ ਫੋਨ ਆਇਆ, ਮੈਂ ਆ ਗਿਆ। ਉਸ ਤੋਂ ਬਾਅਦ ਕੁਝ ਨਹੀਂ ਪਤਾ ਲੱਗਿਆ। ਅੱਗੇ ਮਿਲਣੀ ਸੀ ਤਰੱਕੀ, ਟ੍ਰੇਨਿੰਗ ਤੇ ਜਾਣਾ ਸੀ ਹੁਣ।
ਦੋਏ ਜੀ ਮੁਲਾਜ਼ਮ ਹੋਣ, ਇਹ ਨਸ਼ਾ ਕਿੱਥੇ ਕਰ ਦੇਣਗੇ? ਤੁਸੀਂ ਆਪੋ ਸੋਚੋ ਜੀ। ਇੱਕ ਮਿਲਟਰੀ ਦਾ ਜਵਾਨ ਹੋਵੇ, ਇੱਕ ਪੁਲਿਸ 'ਚ ਹੋਵੇ, ਇਹਨਾਂ ਨੂੰ ਪਤਾ ਨਹੀਂ ਵੀ ਇਹ ਤੇ ਪੜ੍ਹੇ ਲਿਖੇ ਬੰਦੇ ਆ ਜੀ। ਸਾਰਾ ਟਾਈਮ ਮਿਲਟਰੀ 'ਚ ਰਹਿੰਦਾ, ਉੱਥੇ ਬੜਾ ਡਿਸਪਲਿਨ 'ਚ ਰਹਿਣਾ ਪੈਂਦਾ, ਉੱਥੇ ਨਸ਼ਾ ਤਾਂ ਮਿਲਦਾ ਨਹੀਂ ਹੈਗਾ। ਬਹੁਤ ਵੱਡਾ ਪਹਾੜ ਟੁੱਟਿਆ ਜੀ। ਅੱਜ ਸਾਡੇ ਤੇ ਇਹੀ ਮੰਗ ਹੈ, ਇਨਸਾਫ ਮਿਲਣਾ ਚਾਹੀਦਾ, ਜਿਹੜੇ ਗਲਤ ਕੰਮ ਹੋਏ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪੁੱਤਰ ਮਰ ਜਾਣਾ, ਹੁਣ 29 ਸਾਲ ਦੀ ਕਾਂਸਟੇਬਲ ਹੌਲਦਾਰ ਬਣ ਗਈ ਦੀ ਹੈ ਕੁੜੀ, ਇਹ ਵਿਧਵਾ ਹੋ ਜਾਣੀ ਆ, ਉਹਦੇ ਪਰ ਕਿਆ ਪਹਾੜ ਡਿੱਗ ਸਕਦਾ।
ਅਸੀਂ ਉਸ ਫੌਜੀ ਜਵਾਨ ਦੇ ਘਰ ਮੌਜੂਦ ਆ ਜਿਨ੍ਹਾਂ ਦੀ ਕੱਲ ਡਰੱਗ ਦੇ ਨਾਲ ਜਾਨ ਚਲੀ ਗਈ ਆ। ਪਰਿਵਾਰ ਸਦਮੇ ਦੇ ਵਿੱਚ ਆ ਤੇ ਉਹਨਾਂ ਦੀ ਪਤਨੀ ਨੇ, ਜਿਹੜੇ Punjab ਪੁਲਿਸ ਦੇ ਵਿੱਚ ਮੁਲਾਜ਼ਮ ਨੇ, ਕਾਂਸਟੇਬਲ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਭਾਵੇਂ ਕਿ ਦੁੱਖ ਦੀ ਘੜੀ ਆ ਪਰਿਵਾਰ ਦੇ ਲਈ। ਇਹ ਘਟਨਾ ਵਾਪਰ ਕਿਵੇਂ ਗਈ? ਕਿਉਂਕਿ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਕੁਲਜੀਤ ਸਿੰਘ, 28 ਸਾਲ ਦੀ ਉਮਰ ਸੀ, 8 ਸਾਲ ਹੋ ਗਏ ਨੌਕਰੀ ਕਰਦੇ ਨੂੰ। ਹੁਣ ਨਾਇਕ ਜਿਹੜਾ ਉਹਨਾਂ ਨੇ ਵੱਲੋਂ ਸੂਬੇਦਾਰ ਬਣ ਜਾਣਾ ਸੀ, ਤਰੱਕੀ ਮਿਲਣੀ ਸੀ। ਪਹਿਲਾਂ ਤਾਂ ਮੈਨੂੰ ਦੱਸੋ ਜੀ ਕਿ ਕਿਸ ਤਰ੍ਹਾਂ ਘਟਨਾ ਵਾਪਰੀ?
ਨਹੀਂ, ਮੈਨੂੰ ਸਿਰਫ ਕੱਪੜੇ ਲੈਣ ਦਾ ਦੱਸ ਕੇ ਗਏ ਸੀ। ਸਿਰਫ ਇਹ ਦੱਸ ਕੇ ਗਏ ਮੈਂ ਕੱਪੜੇ ਲੈ ਕੇ ਮੁੜ ਆਉਂਗਾ। ਬਸ ਇੱਕ ਫੋਨ ਆਇਆ, ਮੈਂ ਆ ਗਿਆ। ਉਸ ਤੋਂ ਬਾਅਦ ਕੁਝ ਨਹੀਂ ਪਤਾ ਲੱਗਿਆ।
ਤੁਸੀਂ ਕੀ ਕੀ ਕਿਹਾ ਸੀ ਤੁਹਾਨੂੰ?
ਬਸ ਮੇਰੇ ਨਾਲ ਹੀ ਗੱਲਬਾਤ ਹੋਈ, ਕੁਝ ਖਾਣਾ ਪੀਣਾ ਮੈਂ ਲੈ ਕੇ ਆਵਾਂ ਤੇਰੇ ਲਈ। ਮੈਂ ਕਿਹਾ ਤੁਸੀਂ ਜਲਦੀ ਘਰ ਆ ਜਾਓ। 6 ਵਜੇ ਗੱਲ ਹੋਈ ਆ, ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ। ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਮੇਰੀ।
Punjab ਪੁਲਿਸ ਦੇ ਵਿੱਚ ਮੁਲਾਜ਼ਮ ਕਾਂਸਟੇਬਲ?
ਹਾਂਜੀ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਵੀ ਡਰੱਗ ਲਿਆ, ਕੀ ਖਾਂਦੇ ਪੀਂਦੇ ਸੀ ਪਹਿਲਾਂ ਕੁਝ? ਤੁਹਾਨੂੰ ਤਾਂ ਕੱਲੀ
ਮੇਰੇ ਕੋਲ ਰਹਿੰਦੇ ਸੀ, ਜਲੰਧਰ ਮੇਰੇ ਨਾਲ ਰਹਿੰਦੇ ਸੀ ਪੁਲਿਸ ਲਾਈਨ 'ਚ। ਘਰੇ ਤਾਂ ਅਸੀਂ ਆਏ ਹੀ 2 ਦਿਨ ਹੋਏ ਆਇਆ ਨੂੰ। ਘਰੇ ਅਸੀਂ ਆਉਂਦੇ ਹੀ ਨਹੀਂ ਸੀ, ਅਸੀਂ ਰਹਿੰਦੇ ਹੀ ਉੱਥੇ ਸੀ, ਮੇਰੇ ਕੋਲ ਹੀ ਰਹਿੰਦੇ, ਮੇਰੇ ਕੁਆਟਰ 'ਚ। ਪੁਲਿਸ ਲਾਈਨ ਕੁਆਟਰ ਆ, ਉੱਥੇ ਰਹਿੰਦੇ ਸੀ ਮੇਰੇ ਕੋਲ। ਉੱਥੇ ਤਾਂ ਕੋਈ ਚੀਜ਼ ਬੰਦਾ ਉੱਪਰ ਵੀ ਨਹੀਂ ਜਾ ਸਕਦਾ, ਡਰੱਗ ਕਿੱਥੋਂ ਚੱਲ ਜਾਣਾ। ਕਦੇ ਕੋ ਮੈਨੂੰ ਕਹਿੰਦੇ ਨਾਲ ਚੱਲ, ਮੈਂ ਕਿਹਾ ਮੈਂ ਨਹਾਉਣਾ, ਮੈਂ ਬਾਅਦ ਚੋਂ ਜਾਊਂਗੀ, ਤੂੰ ਹਰ ਜਗ੍ਹਾ ਮੈਨੂੰ ਨਾ ਲੈ ਕੇ ਜਾਇਆ ਕਰ।
ਏਦਾਂ ਹੀ ਚਲੇ ਗਏ।
ਬੱਚੇ ਦੇ ਟੀਕਾ ਲਵਾਉਣ ਲਈ ਆਏ ਸੀ ਜਲੰਧਰ?
ਹਾਂਜੀ, ਬੱਚੇ ਦੇ ਟੀਕਾ, ਉਹ ਛੋਟਾ 9 ਮਹੀਨੇ ਦਾ ਬੱਚਾ ਮੇਰਾ, ਉਹਦੇ ਟੀਕਾ ਲਵਾਉਣ ਲਈ ਆਏ।
ਤੇ ਜਿਹੜੇ ਕਹਿੰਦੇ ਤੇ ਨਾਲ ਕੋਈ ਹੋਰ ਸਾਥੀ ਸੀ ਜਿਨ੍ਹਾਂ ਨੇ ਡਰੱਗ ਦੀ ਓਵਰਡੋਜ਼ ਦਿੱਤੀ ਆ, ਕੀ ਮੰਗ ਕਰਦੇ ਹੋ? ਉਹ ਪਹਿਲਾਂ ਤੋਂ ਜਾਣਦੇ ਸੀ ਉਹਨੂੰ, ਕਿਵੇਂ ਸੀ?
ਕੁਛ ਨਹੀਂ ਪਤਾ ਮੈਨੂੰ ਕਿਸੇ ਬਾਰੇ, ਕੁਛ ਨਹੀਂ ਪਤਾ ਮੈਨੂੰ ਤਾਂ ਮੇਰੇ ਕੁਲਜੀਤ ਦਾ ਪਤਾ, ਲਿਆ ਦੋ ਉਹਨੂੰ ਵਾਪਸ।
ਬੜਾ ਔਖਾ ਸਮਾਂ ਪਰਿਵਾਰ ਦੇ ਲਈ, ਬਹੁਤ ਦੁੱਖ ਦੀ ਘੜੀ ਆ, ਤਾਂ ਬਹੁਤ ਦੁਖਦਾਈ ਘਟਨਾ ਵਾਪਰੀ ਆ। ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ, ਉਹਨਾਂ ਦੀ ਪਤਨੀ ਸੀ, ਬੋਲਿਆ ਨਹੀਂ ਜਾਂਦਾ। ਕਦੋਂ ਸੂਬੇਦਾਰ ਕਦੋਂ ਬਣਨਾ ਸੀ ਉਹਨਾਂ ਨੇ? ਹੁਣ ਤਰੱਕੀ ਮਿਲਣੀ ਸੀ?
ਹਾਂਜੀ, ਅੱਗੇ ਮਿਲਣੀ ਸੀ ਤਰੱਕੀ, ਟ੍ਰੇਨਿੰਗ ਤੇ ਜਾਣਾ ਸੀ ਹੁਣ। ਹਾਏ।
ਕਹਿੰਦੇ ਵੀ ਇਹਦਾ ਕਹਿ ਕੇ ਗਏ ਸੀ ਵੀ ਘਰੇ ਮੁੜ ਆਉਣਾ ਮੈਂ, ਦੱਸੋ ਕੀ ਖਾਣਾ ਪੀਣਾ, ਆਖਰੀ ਗੱਲਬਾਤ। ਤੁਸੀਂ ਦਾਦਾ ਹੋ, ਬੜਾ ਦੁੱਖ ਦਾ ਸਮਾਂ ਪਰਿਵਾਰ ਦੇ।
ਦੇਖੋ ਜੀ, ਹੁਣ ਕਿਆ ਕਹਿ ਸਕਦੇ ਜੀ, ਬਹੁਤ ਵੱਡਾ ਪਹਾੜ ਟੁੱਟਿਆ ਜੀ। ਅੱਜ ਸਾਡੇ ਤੇ ਇਹੀ ਮੰਗ ਹੈ, ਇਨਸਾਫ ਮਿਲਣਾ ਚਾਹੀਦਾ, ਜਿਹੜੇ ਗਲਤ ਕੰਮ ਹੋਏ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਇਹ ਦੋ ਮੈਂਬਰ ਹੈ, ਇੱਕ ਛੋਟਾ ਬੱਚਾ ਹੈ 8 ਮਹੀਨੇ 9 ਮਹੀਨੇ ਦਾ, ਇਹਦਾ ਵੀ ਕੁਛ ਸੋਚਣਾ ਚਾਹੀਦਾ ਹੈ। ਕੁਛ ਨਾ ਕੁਛ ਸਰਕਾਰ ਇਹਦਾ ਬਾਅਦ ਦੇਖ ਲਵੇ ਤਾਂ ਮਾਂ ਪੁੱਤ ਵਾਸਤੇ। ਉਮਰ ਬਹੁਤ ਪਈ ਹੈ, 29 ਸਾਲ ਦੀ ਉਮਰ ਹੈ ਇਸ ਲੜਕੀ ਦੀ, ਇਹ ਵੀ ਜੌਬ ਕਰਦੀ ਹੈ ਪੁਲਿਸ ਵਿੱਚ ਹੈ ਜੀ। ਦੋਏ ਜੀ ਮੁਲਾਜ਼ਮ ਹੋਣ, ਇਹ ਨਸ਼ਾ ਕਿੱਥੇ ਕਰ ਜਾਣਗੇ? ਤੁਸੀਂ ਆਪੋ ਸੋਚੋ ਜੀ। ਇੱਕ ਮਿਲਟਰੀ ਦਾ ਜਵਾਨ ਹੋਵੇ, ਇੱਕ ਪੁਲਿਸ 'ਚ ਹੋਵੇ, ਇਹਨਾਂ ਨੂੰ ਪਤਾ ਨਹੀਂ ਵੀ ਇਹ ਤੇ ਪੜ੍ਹੇ ਲਿਖੇ ਬੰਦੇ ਆ ਜੀ, ਇਹ ਗਲਤ ਕੰਮ ਕਰ ਨਹੀਂ ਸਕਦੇ। ਬਾਕੀ ਦੂਆ ਨੰਬਰ, ਉਹਨੇ ਮਿਲਟਰੀ ਚੋਂ ਛੁੱਟੀ ਆਣਾ ਹੈ 15 ਜਾਂ 20 ਦਿਨ ਮਹੀਨੇ 'ਚ, ਉਹਨੇ ਕਿਆ ਕਰਨਾ? ਬਾਕੀ ਤਾਂ ਸਾਰਾ ਟਾਈਮ ਮਿਲਟਰੀ 'ਚ ਰਹਿੰਦਾ, ਉੱਥੇ ਬੜਾ ਡਿਸਪਲਿਨ 'ਚ ਰਹਿਣਾ ਪੈਂਦਾ, ਉੱਥੇ ਨਸ਼ਾ ਤਾਂ ਮਿਲਦਾ ਨਹੀਂ ਹੈਗਾ। ਹਾਂ, ਦਾਰੂ ਪੈਗ ਲੱਗ ਗਏ, ਲੱਗ ਗਏ ਸੀ, ਉਹਦਾ ਹੁੰਦਾ ਨਹੀਂ ਹੈ ਜੀ। ਸੋਈ ਗੱਲ ਹੈ ਵੀ।
ਇਹ ਵੀ ਪਹਿਲਾਂ ਤੋਂ ਉਹਦੇ ਦੋਸਤ ਸੀ ਜਿਹੜਾ ਜ਼ਿਕਰ ਹੋ ਰਿਹਾ, ਜਿਨ੍ਹਾਂ ਨੂੰ ਗ੍ਰਿਫਤਾਰ ਵੀ ਕੀਤਾ ਪੁਲਿਸ ਨੂੰ? ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ?
ਨਹੀਂ, ਹਜੇ ਤਾਂ ਦੇਖੋ ਇਸੇ ਘਰ ਬੈਠੇ ਹਾਂ, ਸਾਨੂੰ ਪਤਾ ਲੱਗਿਆ ਵੀ ਐਂ ਸੁਣਿਆ ਥਾਣੇਦਾਰ ਦੱਸ ਕੇ ਜਿਹੜਾ ਬੰਦੇ ਨਾਲ ਤਾਂ ਗੱਡੀ ਨਾਲ ਗਿਆ, ਉਹ ਸੀ ਫੜ ਲਿਆ। ਹਾਂਜੀ, ਉਹ ਬੰਦਾ ਫੜ ਹੋ ਗਿਆ।
ਕੁਝ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਕੁਛ ਨਹੀਂ ਕਹਿਣਾ ਚਾਹੁੰਦੀ।
ਇਨਸਾਫ ਦੀ ਮੰਗ ਮਿਲਣੀ ਚਾਹੀਦੀ ਆ। ਬਾਕੀ ਜੋ ਇਹਨਾਂ ਵਾਸਤੇ, ਬੱਚੇ ਵਾਸਤੇ ਸੋਚਿਆ ਜਾਵੇ, ਮਾੜਾ ਮੋਟਾ ਇਹਦੀ ਮਦਦ ਹੋਣੀ ਚਾਹੀਦੀ ਹੈ।
ਸੰਸਕਾਰ ਕਰ ਰਹੇ ਹੋ ਅੱਜ, ਪਰਿਵਾਰ ਨੇ ਫੈਸਲਾ ਕੀਤਾ?
ਉਹ ਜੇ ਆ ਕੇ ਪਤਾ ਲੱਗੂਗਾ ਜੀ ਕਿ ਮੈਂ ਮੁੰਡੇ ਦਾ ਦਾਦਾ ਹੈ। ਬਾਕੀ ਮੁੰਡੇ ਦਾ ਬੜਾ ਭਰਾ ਉਹ ਫੋਰਨ ਤੋਂ ਆਇਆ, ਸਪੇਨ ਤੋਂ। ਹੁਣ ਉਹਨਾਂ ਨੇ ਸਲਾਹ ਕਰਨੀ ਹੈ, ਕਰਨਾ ਤਾਂ ਪੈਣਾ ਹੀ ਸਾਨੂੰ ਜੀ। ਹੁਣ ਰੱਖਦਾ ਪੋਸਟਮਾਰਟਮ ਹੋ ਗਿਆ, ਸਭ ਕੁਝ, ਸੰਸਕਾਰ ਤਾਂ ਕਰਨਾ ਹੀ ਪੈਣਾ। ਹੁਣ ਉਹਦੇ ਡੈੱਡ ਬੋਡੀ ਥੋੜ੍ਹੀ ਖਰਾਬ ਕਰਨੀ ਹੈ।
ਤੁਸੀਂ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਕਹਿ ਰਹੇ ਸੀ ਕਿ ਕਤਲ ਦੀ ਧਾਰਾ ਜੋੜੀ ਜਾਵੇ, ਜਿਹੜੇ ਲੋਕਾਂ ਨੇ ਡਰੱਗ ਪਿਲਾਇਆ ਉਹਨੂੰ, ਉਹਦੇ ਉੱਪਰ ਕਤਲ ਦੀ ਧਾਰਾ ਲੱਗੀ।
ਦੇਖੋ, ਹੁਣ ਉਸ ਟਾਈਮ ਤਾਂ ਹੁਣ ਤਾਂ ਮਨ ਜਲਿਆ ਹੈ ਬਹੁਤ ਜ਼ਿਆਦਾ। ਹੁਣ ਤਾਂ ਇਸ ਦੁੱਖ ਤੁਹਾਨੂੰ ਨਹੀਂ ਝੱਲ ਸਕਦਾ, ਆਪਣਾ ਪੁੱਤਰ ਦਾ ਵਿਛੋੜਾ, ਉਹ ਤਾਂ ਮਨ 'ਚ ਅੱਗ ਲੱਗੀ ਹੋਈ ਹੈ। ਹੁਣ ਤਾਂ ਬਹੁਤ ਕੁਛ ਕਹਿਣਾ, ਉਹ ਤਾਂ ਪੁਲਿਸ ਨੂੰ ਵੀ ਗਾਲਾਂ ਕੱਢੂਗਾ ਵੀ ਇਹ ਚਿੱਟੇ ਵਾਲੇ ਨੂੰ ਫੜਦੇ ਨਹੀਂ ਹੈਗੇ, ਮੰਤਰੀ ਨੂੰ ਵੀ ਕਹੂਗਾ, ਤਾਂ ਕਹਿ ਰਿਹਾ, ਉਹ ਤੇ ਰੁਕ ਨਹੀਂ ਹੁੰਦਾ ਹੈਗਾ, ਉਹ ਬੇਵਸਾ ਹੋਇਆ ਹੈ। ਹਾਂਜੀ, ਇੱਕ ਜਿਹਦਾ 28 ਸਾਲ ਦਾ ਪੁੱਤਰ ਮਰ ਜਾਣਾ, ਹੁਣ 29 ਸਾਲ ਦੀ ਕਾਂਸਟੇਬਲ ਹੌਲਦਾਰ ਬਣ ਗਈ ਦੀ ਇਹ ਕੁੜੀ, ਇਹ ਵਿਧਵਾ ਹੋ ਜਾਣੀ ਆ, ਉਹਦੇ ਪਰ ਕਿਆ ਪਹਾੜ ਡਿੱਗ ਸਕਦਾ? ਛੋਟਾ ਜਿਹਾ ਬੱਚਾ 10 ਮਹੀਨੇ ਦਾ, 9 ਮਹੀਨੇ ਦਾ, ਕਿਆ ਬਣੂਗਾ, ਉਹਨੇ ਕਿਆ ਦੇਖਿਆ?
ਤਾਂ ਪਰਿਵਾਰ ਦੇ ਲਈ ਔਖਾ ਸਮਾਂ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਤੇ ਦੂਜੇ ਪਾਸੇ ਕਾਰਵਾਈ ਦੀ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਸ ਇਲਾਕੇ ਦੇ ਵਿੱਚ ਇਹ ਡਰੱਗ ਵਿਕਦਾ ਤਾਂ ਉਹਨਾਂ ਲੋਕਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਸਰਕਾਰ ਵੀ ਦਾਅਵਾ ਕਰਦੀ ਹੈ ਕਿ ਅਸੀਂ ਕਾਰਵਾਈ ਕਰਦੇ ਹਾਂ, ਜਿਸ ਥਾਂ ਦੇ ਉੱਤੇ ਇਹ ਚਿੱਟਾ ਵਿਕਦਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਕੁਲਜੀਤ ਦਾ ਸੁਭਾਅ ਬਹੁਤ ਨਿੱਘਾ ਸੀ, ਹਸਮੁਖ ਸੀ, ਮਿਹਨਤ ਕਰਦਾ ਸੀ ਤੇ ਥੋੜ੍ਹੇ ਸਮੇਂ ਤੋਂ ਬਾਅਦ ਹੁਣ ਤਰੱਕੀ ਮਿਲਣੀ ਸੀ, ਉਸਨੇ ਹੌਲਦਾਰ ਬਣ ਜਾਣਾ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਤਾਂ ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ ਆ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, ਸ੍ਰੀ ਚਮਕੌਰ ਸਾਹਿਬ।